ਕਿੰਨੇ ਅੱਤਿਆਚਾਰ ਸਹੇ ਆ ਸਾਡੇ ਦਲਿਤ ਭਾਈਚਾਰੇ ਨੇ, ਹੁਣ ਸਹਿੰਦੇ ਆ?
ਨਹੀਂ।
ਇੱਕ ਸੈਕਿੰਡ ਤੋਂ ਪਹਿਲਾਂ ਆਵਾਜ਼ ਚੱਕ ਲੈਂਦੇ ਔਰ ਇਕੱਠ ਹੋ ਜਾਂਦਾ, ਇਨਸਾਫ ਲੈ ਕੇ ਹੀ ਹਟਦੇ ਆ, ਚਾਹੇ ਉਹ ਪਿਆਰ ਨਾਲ ਹੋਣ, ਚਾਹੇ ਕਾਨੂੰਨ ਨਾਲ ਹੋਣ, ਚਾਹੇ ਜਿੱਥੇ ਧੱਕਾ ਕਰਨਾ ਉਹ ਧੱਕਾ ਵੀ ਕਰਦੇ ਆ। ਬਾਬਾ ਦੀਪ ਸਿੰਘ ਮਜ਼੍ਹਬੀ ਸਿੱਖ, ਕੌਣ ਨਹੀਂ ਜਾਣਦਾ ਯਾਰ।
ਹੂੰ
ਸਹੀ ਹੈ ਕਿ ਗਲਤ ਆ?
ਬਿਲਕੁਲ ਸਹੀ।
ਸਰਦਾਰ ਜੀ ਬਣ ਗਏ ਤਾਂ ਮਜ਼੍ਹਬੀ ਸਿੱਖ, ਜੇ ਮੋਨਾ ਹੈ ਤਾਂ ਵਾਲਮੀਕ ਭਾਈਚਾਰਾ। ਮਜ਼ਹਬ ਦੇ ਪੱਕੇ ਮਜ਼੍ਹਬੀ। ਉਹ ਕਹਿੰਦੇ ਵੀ ਜੱਟ ਔਰ ਵਾਲਮੀਕੀ ਦੀ ਯਾਰੀ ਹੁੰਦੀ, ਕਾਹਤੇ ਕਹਿੰਦੇ ਆ? ਵੀ ਪੱਕੀ ਹੁੰਦੀ ਆ, ਜਿੱਥੇ ਖੜ ਗਏ ਤਾਂ ਖੜ ਗਏ।
ਸਭ ਤੋਂ ਵੱਡੀ ਜੇ ਐਗਜ਼ਾਮਪਲ ਜੇ ਮਜ਼੍ਹਬੀ ਮਜ਼੍ਹਬੀ ਤੇ ਜੱਟਾਂ ਦੀ ਲਾਣੀ ਹੈ ਤਾਂ ਬਾਬਾ ਗਰਚਾ, ਬਾਬਾ ਬੋਤਾ।
ਬ- ਬਿਲਕੁਲ ਭਾਜੀ, ਮੇਰੀ ਜ਼ੁਬਾਨ ਤੇ ਹੀ ਸੀਗੇ ਲਫ਼ਜ਼। ਕਿਆ ਇਤਿਹਾਸ ਭਾਜੀ, ਕਿਹਦਾ ਇਤਿਹਾਸ ਹੈ ਯਾਰ, ਜਿਹੜੇ ਅਹ, ਦੁਰਦਸ਼ਾ ਕਰਨ ਨੂੰ ਸੋਚ ਗੰਦੀ ਰੱਖ ਕੇ ਬੈਠੇ ਹੈ, ਕੋਈ ਉਹਨਾਂ ਦਾ ਇਤਿਹਾਸ? ਜਿਹੜੇ ਫਰਕ ਕਰਦੇ ਆ, ਨੀਚ ਲੋਕ, ਨੀਚ ਸੋਚ ਹੈ, ਉਹਨਾਂ ਦਾ ਕੋਈ ਇਦਾਂ ਦਾ ਇਤਿਹਾਸ?
ਹੂੰ ਹੂੰ
ਨਹੀਂ ਭਾਜੀ।
ਮੈਂ ਹੁਣ ਧੰਨਵਾਦ ਕਰਾਂਗਾ ਤੁਹਾਡਾ।
ਵਾਹਿਗੁਰੂ ਜੀ।
ਥੋੜੀ ਜਿਹੀ ਲਾਈਟਿੰਗ ਲਾਈਟਿੰਗ ਦੇ ਵੀ ਘਟਾਂਗੇ ਵੈਸੇ। ਚਲੋ ਸਾਡੇ ਕੋਲ ਲਾਈਟਿੰਗ ਵੀ ਹੈਗੀ ਹੈ, ਪਰ ਕੁਝ ਗੱਲਾਂ ਅਗਲੇ ਅਗਲੇ ਸਮੇਂ ਵਾਸਤੇ ਵੀ ਰੱਖਾਂ।
ਜੀ। ਕੋਈ ਗੱਲ ਨਹੀਂ ਵਾਹਿਗੁਰੂ ਜੀ, ਜਦੋਂ ਤੁਹਾਡਾ ਹੁਕਮ, ਤਾਬੇਦਾਰ ਹੈ ਮਹਾਰਾਜ, ਸੇਵਾਦਾਰ ਹੈ ਤੁਹਾਡਾ।
ਹੂੰ ਮੈਨੂੰ ਲੱਗਦਾ ਵੀ ਤੁਹਾਡੇ ਨਾਲ ਹੁਣ ਮੇਲ ਜੋਲ ਹੁੰਦਾ ਰਹੇਗਾ ਤੁਹਾਡੇ ਕੋਲ, ਕਿਉਂਕਿ ਕਈ ਵਾਰੀ ਕਈ ਵਿਅਕਤੀ ਸਿਰਫ ਦਿਖਾਵਾ ਕਰਦੇ ਆ, ਪਰ ਤੁਹਾਡੇ ਨਾਲ ਗੱਲਬਾਤ ਕਰਕੇ ਪਤਾ ਲੱਗਿਆ ਵੀ ਹਾਂ, ਅੰਦਰ ਵਸਿਆ ਕੁਛ, ਅੰਦਰ ਗਿਆ।
ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ। ਚਲੋ ਸ਼ੁਕਰ ਹੈ ਮਾਲਕ ਦਾ ਜੀ ਤੁਹਾਡੇ ਮੂੰਹ ਚੋਂ ਲਫ਼ਜ਼ ਸੁਣਨ ਨੂੰ ਮਿਲੇ ਆ। ਇਹ ਵੀ ਉਸ ਅਕਾਲ ਪੁਰਖ ਦਾ, ਪਰ ਤੁਸੀਂ ਸੋਚ ਕੇ ਕੁਛ ਹੋਰ ਆਏ ਸੀਗੇ, ਕੀਤਾ ਕੁਛ ਹੋਰ ਆ, ਇਹ ਵੀ ਉਹਦੀ ਮਰਜ਼ੀ ਆ, ਵਾ- ਵਾਹਿਗੁਰੂ ਦੀ ਮਰਜ਼ੀ।
ਅਕਾਲ ਪੁਰਖ। ਹੂੰ ਹਰ ਚੀਜ਼ ਵਿਊਜ਼ ਵਾਸਤੇ ਨਹੀਂ ਹੁੰਦੀ।
ਬਿਲਕੁਲ ਭਾਜੀ, ਤੁਸੀਂ ਕਹਿੰਦੇ ਨਾ,
ਜੇ ਨਾਮ, ਜੇ ਸਾਡੇ ਚੈਨਲ ਦਾ ਨਾਮ ਮਿੱਟੀ ਹੈ ਤਾਂ ਲੋਕਾਂ ਨੂੰ ਮਿੱਟੀ ਨਾਲ ਤਾਂ ਜੋੜਨਾ।
ਤੁਸੀਂ ਕਿਹਾ ਵੀ ਰੱਬ ਹੈਗਾ ਕਿ ਨਹੀਂ, ਤੁਸੀਂ ਅੱਜ ਆਪ ਸਮਝ ਗਏ ਹੋਣੇ ਵੀ ਹੈਗਾ ਰੱਬ।
ਮੈਂ ਤਾਂ ਯਕੀਨ ਕਰਦਾ,
ਬਸ ਭਾਜੀ ਆਪਾਂ ਵੀ ਇੱਦਾਂ ਕਰਦੇ ਆ, ਤੁਹਾਡੇ ਨਾਲ ਦੇ ਹੀ ਆ।
ਪਰ ਆਪਾਂ ਉਹਨਾਂ ਨੂੰ ਵੀ ਚੈਨਲ ਤੇ ਪੂਰਾ ਮੌਕਾ ਦਿੰਦੇ ਆ ਜਿਹੜੇ ਕਹਿੰਦੇ ਰੱਬ ਨਹੀਂ, ਕਿਉਂਕਿ ਹਰ ਕਿਸੇ ਦੀ ਆਪਣੀ ਸੋਚ ਹੈ।
ਦੇਖੋ ਮੇਰੀ ਤਾਂ ਮੀਡੀਆ ਵਾਲਿਆਂ ਨੂੰ ਬੇਨਤੀ ਆ ਵੀ ਕੋਸ਼ਿਸ਼ ਕਰਿਆ ਕਰੋ ਵੀ ਜਿਹੜੀ ਚੀਜ਼ ਨੈਗੇਟਿਵਿਟੀ ਫੈਲਾਵੇ ਨਾ, ਉਹਨੂੰ ਪ੍ਰਮੋਟ ਨਹੀਂ ਕਰਨਾ, ਆਪੇ ਖਤਮ ਹੋ ਜਾਣਗੇ। ਚੰਗੀ ਚੀਜ਼ ਨੂੰ ਪ੍ਰਮੋਟ ਕਰਨੇ ਸ਼ੁਰੂ ਕਰ ਦਿਓ, ਕਿਉਂਕਿ ਜੋ ਦਿਖਦਾ ਉਹੀ ਵਿਕਦਾ, ਇਸ ਕਰਕੇ ਚੰਗਾ ਹੀ ਦਿਖਾਓ।
ਨਹੀਂ ਬਿਲਕੁਲ। ਤਾਂ ਹੀ ਤਾਂ ਤੁਹਾਡੇ ਕੋਲ ਆਏ।
ਉਹ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ।
ਨਹੀਂ, ਧੰਨਵਾਦ ਜੀ ਤੁਹਾਡਾ ਬਹੁਤ।
ਧੰਨਵਾਦ ਜੀ, ਬਹੁਤ ਬਹੁਤ ਪਿਆਰ ਸਤਿਕਾਰ, ਧੰਨਵਾਦ। ਕੋਈ ਗਲਤੀ ਗੁਸਤਾਖੀ ਹੋਈ ਤਾਂ ਮਾਫ ਕਰ ਦਿਓ।
ਕੋਈ
ਧੰਨਵਾਦ।
ਭਰਾ ਪੂਰੀ ਪੂਰੀ ਲਾਈਟ ਚਲੇਗੀ, ਮਾੜੀ ਲਾਈਟ ਚੱਕ ਕੇ ਐਂਡਿੰਗ। ਹਾਂ, ਤਾਂ ਹੀ ਮੈਂ ਬੰਦ ਕਰਦਾ। ਉਧਰ ਥੋੜੀ ਜਿਹੀ ਲਾਈਟ ਚੱਕ ਕੇ ਐਂਡਿੰਗ ਕਰਾ ਦੇ ਬਸ।
ਉਹ ਬਦਾਮ ਦੇ ਦਿਓ ਜੇ ਦੇ ਸਕਦੇ ਆ, ਮਰਜ਼ੀ ਆ ਤੁਹਾਡੀ।
ਕਿੰਨੇ ਕਿੰਨੇ ਟਾਈਮ ਦਾ ਹੋ ਗਿਆ ਵੈਸੇ?
ਢਾਈ ਘੰਟੇ ਹੁੰਦੇ ਭਾਜੀ, ਢਾਈ ਘੰਟੇ ਹੁੰਦੇ।
ਹਾਂਜੀ, ਨਹੀਂ ਨਹੀਂ ਇਹਨੂੰ ਪੁੱਛਦਾ ਕਿੰਨਾ ਟਾਈਮ, ਕਿੰਨੇ ਟਾਈਮ ਹੋਇਆ?
ਅੱਛਾ, ਸਾਢੇ ਸੱਤ ਹੋ ਗਏ, ਸਾਢੇ ਸੱਤ ਬਸ।
ਹਾਂਜੀ, ਹਾਂ, ਸਾਢੇ ਸੱਤ ਹੋ ਗਏ। ਸੋ ਜਿਵੇਂ ਕਿ ਇਹਨਾਂ ਨਾਲ ਗੱਲਬਾਤ ਕੀਤੀ ਆ, ਤੁਸੀਂ ਪੂਰਾ ਪੋਡਕਾਸਟ ਜ਼ਰੂਰ ਸੁਣਿਆ ਹੋਵੇਗਾ, ਕਿਉਂਕਿ ਮੈਨੂੰ ਲੱਗ ਵੀ ਲੱਗਦਾ ਵੀ ਗੱਲਾਂ ਅੱਜ ਸੁਣਨ ਵਾਲੀਆਂ ਸੀ। ਅਸੀਂ ਗੱਲਾਂ ਜ਼ਰੂਰ ਖੇਡ ਦੀ ਵੀ ਕੀਤੀ ਆ, ਅਸੀਂ ਭਲਵਾਨੀ ਦੀ ਵੀ ਗੱਲ ਕੀਤੀ ਆ, ਕਬੱਡੀ ਦੀ ਵੀ ਗੱਲ ਕੀਤੀ ਆ, ਉਸ ਅਕਾਲ ਪੁਰਖ ਦੀ ਵੀ ਗੱਲ ਕੀਤੀ ਆ ਅਤੇ ਕਿਸ ਤਰੀਕੇ ਨਾਲ ਇਹਨਾਂ ਦਾ ਜੀਵਨ ਬਦਲਿਆ ਉਸ ਤੇ ਵੀ ਗੱਲਬਾਤ ਕੀਤੀ ਆ। ਜ਼ਰੂਰ ਮੈਨੂੰ ਲੱਗਦਾ ਹੈ ਵੀ ਤੁਹਾਨੂੰ ਇਸ ਪੋਡਕਾਸਟ ਦੇ ਵਿੱਚ ਕੁਝ ਸਿੱਖਣ ਨੂੰ ਜ਼ਰੂਰ ਮਿਲਿਆ ਹੋਵੇਗਾ, ਕਿਉਂਕਿ ਸਾਡੀ ਕੋਸ਼ਿਸ਼ ਹੁੰਦੀ ਆ ਵੀ ਅਸੀਂ ਜਿਹੜੀ ਵੀ ਜਿਹੜਾ ਵੀ ਕੰਟੈਂਟ ਤੁਹਾਡੇ ਮੂਹਰੇ ਲਿਆਈਏ ਉਹ ਤੁਹਾਡੀ ਜ਼ਿੰਦਗੀ ਨੂੰ।
ਜਿਹੜਾ ਮਾੜਾ ਕਰਮ ਕਰਦਾ ਭੁਗਤਦਾ ਉਹ ਨਰਕ ਹੀ ਆ।
ਹੂੰ
ਵੀਹ ਬਿਮਾਰੀਆਂ ਲੱਗੀਆਂ, ਦੰਦਾਂ 'ਚ ਡਰਿੱਲਾਂ ਵੱਜਦੀਆਂ, ਸੂਏ ਵੱਜਦੇ, ਉਹ ਨਰਕ ਆ। ਢਿੱਡ 'ਚ ਸ਼ੂਗਰ ਦੇ ਟੀਕੇ ਲੱਗਦੇ, ਉਹ ਨਰਕ ਆ। ਇੱਕ ਵਾਰੀ ਉੱਠ ਗਏ ਮੁੜ ਕੇ ਖੜਾ ਨਹੀਂ ਹੋਣਾ, ਉੱਥੇ ਤੱਕ ਜਾ ਨਹੀਂ ਹੋਣਾ, ਉਰੇ ਨੂੰ ਹੀ ਆ ਜਾ, ਉਹ ਨਰਕ ਆ। ਸਿੱਧੇ ਤੁਰ ਨਹੀਂ ਹੋਣਾ, ਵਿੰਗੇ ਤੁਰਨਾ, ਉਹ ਨਰਕ ਆ। ਬੱਚੇ ਦੋ ਦੋ ਤਿੰਨ ਤਿੰਨ ਹੋਣ ਔਰ ਘਰ 'ਚ ਨਾ ਹੋਣ, ਮਾਂ ਬਾਪ ਇਕੱਲੇ ਹੋਣ, ਉਹ ਨਰਕ ਆ। ਕਿਹਨੂੰ ਇਹੀ ਨਰਕ ਆ? ਕਿਸੇ ਨੇ ਦੇਖਿਆ ਕੜਾਹਾਂ 'ਚ ਤਲਿਆ? ਇਹ ਤਲ ਹੁੰਦਾ ਇੱਥੇ ਹੀ ਦੇਖੋ।
ਹੂੰ ਤੁਸੀਂ ਗੱਲ ਕਹੀ ਨਾ, ਮੇਰੇ ਦਿਮਾਗ ਦੇ ਵਿੱਚ ਪੰਜਾਬ ਦੀਆਂ ਮਾਵਾਂ ਆ ਗਈਆਂ।
ਹਾਂ,
ਪੰਜਾਬ ਦੇ ਪਿੰਡ ਖਾਲੀ ਹੋਏ ਪਏ ਆ, ਦੋ ਦੋ ਤਿੰਨ ਤਿੰਨ ਬੱਚੇ ਆ, ਪਰ ਮਾਵਾਂ ਨਾਲ ਨਹੀਂ ਰਹਿ ਰਹੇ। ਕੋਈ ਬਾਹਰ ਚਲਾ ਗਿਆ, ਕੋਈ ਕਿੱਥੇ ਹੋਰ ਚਲਾ ਗਿਆ।
ਸੱਤ ਵਜੇ
ਤਰਸ ਤਾਂ ਆਉਂਦਾ ਉਹਨਾਂ ਨੂੰ ਦੇਖ ਕੇ।
ਭਾਈ ਸਾਡੇ ਪਿੰਡ 'ਚ ਵੀ ਦੋ ਚਾਰ ਫੈਮਲੀਆਂ, ਮੁੰਡੇ ਦੋ ਦੋ ਤਿੰਨ ਤਿੰਨ ਆ ਤੇ ਉਹ ਸਾਰੇ ਬਾਹਰ ਆ, ਮਾਂ ਬਾਪ ਇੱਥੇ। ਕੋਈ ਸ਼ਾਮ ਨੂੰ ਦੁੱਧ ਲੈਣ ਤੁਰਿਆ ਹੁੰਦਾ, ਕੋਈ ਸਬਜ਼ੀ ਲੈਣ, ਮੈਨੂੰ ਬੜਾ ਤਰਸ ਆਉਂਦਾ। ਮੈਂ ਫਿਰ ਮੇਰੇ ਨਾਲ ਅੰਦਰੋਂ ਇੱਦਾਂ ਉਬਾਲਾ ਜਿਹਾ ਉੱਠਦਾ ਕਿ ਜਦੋਂ ਕਿਤੇ ਨਾਲ ਮੈਂ ਲੰਮੇ ਪਾ ਲੈਣੇ। ਉਹ ਯਾਰ ਇਸ ਕਰਕੇ ਪਾਲਿਆ ਸੀ ਤੁਹਾਨੂੰ। ਅੱਛਾ, ਮਾਂ ਬਾਪ ਬਿਮਾਰ ਹੋ ਜਾਣ, ਦੋਸਤ ਨੂੰ ਫੋਨ ਕਰਨਾ, ਓਏ ਮੇਰਾ ਡੈਡੀ ਢਿੱਲਾ ਯਾਰ ਜਾਈ, ਮੈਂ ਮੈਂ ਤਾਂ ਤੈਨੂੰ ਪਤਾ ਮੈਂ ਬਾਹਰ ਆ, ਪੈਸੇ ਭੇਜ ਦਿੰਦਾ ਮੈਂ। ਭਾਜੀ ਪੈਸਾ ਨਹੀਂ ਚਾਹੀਦਾ ਯਾਰ। ਮਾਂ ਬਾਪ ਨੇ ਜਦੋਂ ਤੁਹਾਡਾ ਗੰਦ ਮੂਤ ਚੱਕਿਆ, ਤੁਹਾਨੂੰ ਪਾਲਿਆ, ਮਾਂ ਨੇ ਸਾਰੀ ਰਾਤ ਆਪ ਗਿੱਲੇ ਤੇ ਪਈ ਜਾਣਾ, ਪੁੱਤ ਨੂੰ ਸੁੱਕੇ ਤੇ ਪਾਇਆ, ਪੈਸੇ ਲਈ ਪਾਇਆ, ਸਕੂਨ ਲਈ ਪਾਇਆ ਸੀ ਵੀ ਬੱਚਾ ਜਵਾਨ ਹੋਊਗਾ, ਜਦ ਮੈਂ ਬੁੱਢੇ ਅਵਸਥਾ 'ਚ ਆਣਾ ਬੱਚਾ ਮੇਰਾ ਸੁੱਖ ਦਊਗਾ। ਬਾਪ ਨੇ ਵੀ ਇਹੀ ਸੋਚਿਆ ਸੀ ਭਾਜੀ, ਉਹ ਪਾਲਦੇ ਆ ਉਹ।
ਹੂੰ
ਮਾਂ ਬਾਪ ਸਟ੍ਰੈਸ 'ਚ ਪਾਗਲ ਹੋ ਗਏ ਜਦ ਕੋਈ ਗੱਲਾਂ ਕਰਨ ਨੂੰ ਹੈ ਨਹੀਂ। ਬੱਚਿਆਂ ਨੂੰ ਚਾਹੀਦਾ, ਅਸੀਂ ਵੀ ਕਰਦੇ ਹਾਂ, ਤੁਸੀਂ ਵੀ ਕਰੋ, ਸੁਣਨ ਵਾਲੇ ਵੀ ਕਰਿਓ ਭਾਈ। ਬਾਪ ਨਾਲ ਮਾਂ ਨਾਲ ਘੰਟਾ ਗੱਲਾਂ ਬਾਤਾਂ ਕਰਨੀਆਂ ਹੀ ਕਰਨੀਆਂ। ਸਵੇਰੇ ਤੁਹਾਡਾ ਇੰਨਾ ਹੀ ਪੁੱਛਣਾ ਬਹੁਤ ਆ, ਬਾਪੂ ਕੀ ਹਾਲ ਆ ਯਾਰ, ਫਿੱਟ ਆ? ਮਾਤਾ ਜੀ ਠੀਕ ਹੋ, ਫਿੱਟ ਆ? ਕੋਈ ਲੋੜ ਕੋਈ ਪਰੇਸ਼ਾਨੀ ਤੰਗ ਮੈਂ ਬੈਠਾ ਮਾਂ। ਭਾਜੀ ਇੰਨਾ ਹੀ ਕਹਿਣਾ ਸਵਰਗ ਆ ਤੁਹਾਡੇ ਲਈ ਵੀ, ਮਾਂ ਬਾਪ ਲਈ ਵੀ।
ਬਿਲਕੁਲ ਸਹੀ। ਹੂੰ
ਕਹਿਣ ਨੂੰ ਤਿਆਰ ਹੀ ਕੋਈ ਨਹੀਂ ਯਾਰ।
ਭਾਜੀ ਮਹੀਨਾ ਮਹੀਨਾ ਮਾਂ-ਬਾਪ ਨੂੰ ਨਹੀਂ ਲੋਕ ਦੇਖਦੇ ਨਾ ਬੁਲਾਉਂਦੇ। ਪੋਤਾ ਪੋਤੀ ਤੋਂ ਪਤਾ ਲੱਗਦਾ ਵੀ ਦਾਦੂ ਬਿਮਾਰ ਆ, ਦਾਦੀ ਬਿਮਾਰ ਆ। ਇਹ ਸੱਚਾਈ ਹੈ ਭਾਜੀ।
ਹੂੰ।
ਪਹਿਲਾ ਦੋਸਤ ਪੋਤੇ ਦਾ ਉਹਦਾ ਦਾਦਾ ਹੁੰਦਾ ਔਰ ਦਾਦੇ ਦਾ ਆਖਰੀ ਦੋਸਤ ਉਹਦਾ ਪੋਤਾ ਹੁੰਦਾ। ਪੋਤੇ ਤੇ ਸਾਰੀਆਂ ਆਸਾਂ ਉਮੀਦਾਂ ਹੁੰਦੀਆਂ, ਜੇ ਪੋਤੀ ਹੋਵੇ ਤਾਂ ਵੀ ਭਾਜੀ ਉਹਨਾਂ ਤੋਂ ਪਤਾ ਲੱਗਦਾ ਮਾਂ-ਬਾਪ ਨੂੰ। ਤੇ ਫਿਰ ਪੇਰੈਂਟਸ ਦਾ ਕਹਿਣਾ ਤਾਂ ਕੋਈ ਨਹੀਂ, ਕਹਿ ਦਿੰਦੇ ਆ, ਕਹਿ ਦਿੰਦੇ, ਡਾਕਟਰ ਨੂੰ ਫੋਨ ਕਰ ਦੇਣਾ, ਕੋਈ ਸਟੋਰ ਲੋਕਲ ਹੁੰਦੇ ਆ, ਆਹ ਡੈਡੀ ਨੂੰ ਦੇਖ ਲਈ ਯਾਰ, ਯਾਰ ਬਾਪੂ ਨੂੰ ਦੇਖ ਲਈ, ਮੰਮੀ ਬਿਮਾਰ ਆ, ਬੀਪੀ ਚੈੱਕ ਕਰ ਜੇ। ਭਾਜੀ ਕਿਆ ਯਾਰ ਇਹ ਕੰਮ ਹੈ ਯਾਰ, ਨਹੀਂ ਯਾਰ। ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਦੇ ਆ, ਸੁਣਦੇ ਆ, ਸੁਣੋ ਵੀ, ਉਹਨੂੰ ਵਰਕ ਵੀ ਕਰੋ, ਉੱਤੇ ਅਮਲ ਵੀ ਕਰੋ।
ਹੂੰ।
ਰਮਾਇਣ ਨੂੰ ਸੁਣੋ, ਉਹਨੂੰ ਪੜ੍ਹੋ, ਉੱਤੇ ਅਮਲ ਕਰੋ, ਵਰਕ ਕਰੋ। ਮੰਨਣਾ ਨਹੀਂ, ਉਹਨੂੰ ਚੱਲਣਾ ਵੀ ਜ਼ਰੂਰੀ ਆ ਉਸ ਰਸਤਿਆਂ ਤੇ। ਫਿਰ ਸਵਰਗ ਹੀ ਸਵਰਗ ਆ ਭਾਜੀ, ਸਵਰਗ ਹੀ ਮਿਲੂਗਾ।
ਗੁਰੂ ਨੂੰ ਤਾਂ ਮੰਨਦੇ ਆ ਪਰ ਗੁਰੂ ਦੀ ਨਹੀਂ ਮੰਨਦੇ ਸੀ।
ਚੇਲੇ ਛੜੱਪ ਹੋ ਗਏ ਯਾਰ। ਪਹਿਲੇ ਪੀਰ ਪੀਰ ਫਕੀਰ ਬਹੁਤ ਤਪ ਕੀਤੇ ਹੋ ਸੀਗੇ। ਸਾਡੇ ਇੱਥੇ ਸੰਤ ਹੋਏ ਨੇ ਸਰਵਨਦਾਸ ਮਹਾਰਾਜ, ਬੜਾ ਤਪ ਕੀਤਾ, ਬੜਾ ਨਾਂ ਉਹਨਾਂ ਦਾ ਭਾਜੀ, ਤੁਸੀਂ ਸੋਚ ਨਹੀਂ ਸਕਦੇ।
ਹੂੰ।
ਜਿਨ੍ਹਾਂ ਟਾਈਮਾਂ 'ਚ ਕੋਈ ਦੋ ਚਾਰ ਇੱਟਾਂ ਨਹੀਂ ਸੀ ਦੇ ਸਕਦਾ, ਉਹਨਾਂ ਟਾਈਮਾਂ 'ਚ ਲੋੜਵੰਦ ਪਰਿਵਾਰਾਂ ਨੂੰ ਦੋ ਦੋ ਤਿੰਨ ਤਿੰਨ ਹਜ਼ਾਰ ਇੱਟਾਂ ਚੱਕ ਲਓ, ਓਏ ਉਹ ਫਲਾਨਿਆਂ ਤੂੰ ਲੈ ਜਾ, ਉਹ ਫਲਾਨਿਆਂ ਤੂੰ ਲੈ ਜਾ, ਲੋੜਵੰਦ ਪਰਿਵਾਰਾਂ ਨੂੰ।
ਲੋੜਵੰਦ
ਹਜ਼ਾਰਾਂ ਹੀ ਲੋਕ ਲੰਗਰ ਛਕ ਲਏ, ਮੈਂ ਵੀਡੀਓ ਤੁਹਾਨੂੰ ਪਾ ਦੂੰਗਾ। ਔਰ ਲੰਘਦਿਆਂ ਨੇ ਕਹਿਣਾ ਰਾਮ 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 ਰਾਮ। ਔਰ ਜਿਨ੍ਹਾਂ ਨੇ ਸੁਣ ਲਿਆ ਉਹਨਾਂ ਨੂੰ ਲੱਗਿਆ ਵੀ ਮਹਾਰਾਜ ਨੇ ਸਾਨੂੰ ਨਾਮ ਦਾਮ ਦੇ ਦਿੱਤਾ। ਉਹ ਭਾਜੀ ਦੇਖੋ ਗੱਲ ਤਾਂ ਰੱਬ ਰੱਬ ਕਰਦੇ ਬੁੱਢੇ ਹੋ ਗਏ ਮੁੱਲਾ ਪੰਡਤ ਸਾਰੇ, ਰੱਬ ਦਾ ਖੋਜ ਖੁਰਾ ਨਾ ਮਿਲਿਆ ਢੂੰਡ ਕੇ ਥੱਕੇ ਸਾਰੇ। ਰੱਬ ਕੁਰਾਨ ਦੇ ਅੰਦਰ ਇਹ ਇਸ਼ਾਰੇ, ਰੱਬ ਤਾਂ ਉਹਨਾਂ ਨੂੰ ਮਿਲਦਾ ਜਿਹੜਾ ਯਾਰ ਤੋਂ ਤਨ ਮਨ ਵਾਰੇ। ਗੱਲ ਜਿਹਨੂੰ ਮੁਰਸ਼ਿਦ ਬਣਾ ਲਿਆ ਉੱਤੇ ਜਾਨ ਵਾਰਨ ਤੱਕ ਜਾਓ, ਜਿਨ੍ਹਾਂ ਨੇ ਵਾਰਿਆ ਉਹ ਫਿਰ ਉਹਨਾਂ ਦੀਆਂ ਪੀੜ੍ਹੀਆਂ ਤੱਕ ਤਰ ਗਈਆਂ ਭਾਜੀ।
ਹੂੰ।